ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਧਾਰਮਿਕ ਸਥਾਨ ਨਗਰ ਪਿੰਡ ਗਹਿਲ ਦਾ ਹੀ ਹੈ, ਗੁਰਦੁਆਰਾ ਪਾਤਸ਼ਾਹੀ ਛੇਵੀਂ, ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਗਹਿਲਾਂ ਨਗਰ ਦੇ ਵਿੱਚ ਤਕਰੀਬਨ ਤਕਰੀਬਨ 4 ਤੋਂ 5 ਸਥਾਨ ਨੇ ਜਿਹੜੇ ਗੁਰੂ ਮਹਾਰਾਜ ਨਾਲ ਸੰਬੰਧਿਤ ਨੇ। ਪਹਿਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀਗਾ, ਗੁਰਦੁਆਰਾ ਬਾਬਾ ਭਾਈ ਭਗਤੂਣਾ ਸਾਹਿਬ ਦੇ ਸ਼ਹੀਦਾਂ ਸਿੰਘਾਂ ਦੀ ਢਾਬ ਦਿਖਾਈ ਸੀ ਤੇ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ ਜੋ ਮੂਮਾ ਗਹਿਲਾਂ ਜੋ ਥੇ ਦੇ ਨਾਲ ਵੀ ਜਾਣਦੇ ਆਪਾਂ, ਉਹਦੀ ਵੀਡੀਓ ਤੁਹਾਨੂੰ ਦਿਖਾਈ ਸੀ। ਆਜੋ ਤੁਹਾਨੂੰ ਹੁਣ ਇਸ ਸਥਾਨ ਦੇ ਦਰਸ਼ਨ ਮੇਲੇ ਕਰਵਾਉਂਦੇ ਹਾਂ, ਤੁਹਾਨੂੰ ਦੱਸਦੇ ਹਾਂ ਇਤਿਹਾਸ ਕੀ ਸੀਗਾ। ਆਜੋ ਸੰਗਤ ਜੀ। ਸੰਗਤ ਜੀ, ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਆਏ ਸੀਗੇ। ਜਦੋਂ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਪਿਛਲੇ ਪਿੰਡਾਂ ਤੋਂ ਚੱਲਦੇ ਆ ਰਹੇ ਸੀਗੇ ਤਾਂ ਇਸ ਪਿੰਡ ਦੀ ਜਿਹੜੀ ਫਿਰਨੀ ਫਿਰਨੀ ਉਹ ਆ ਰਹੇ ਸੀਗੇ। ਬਜ਼ੁਰਗਾਂ ਦੱਸਣ ਅਨੁਸਾਰ ਇੱਥੇ ਇੱਕ ਬਹੁਤ ਵੱਡਾ ਛੱਪੜ ਹੁੰਦਾ ਸੀਗਾ ਤੇ ਛੱਪੜ ਦੇ ਕਿਨਾਰੇ ਇੱਕ ਪੱਥਰ ਪਿਆ ਸੀ, ਜਿਹਦੇ ਉੱਤੇ ਮਹਾਰਾਜ ਨੇ ਬਿਰਾਜਮਾਨ ਹੋ ਕੇ 2 ਮਿੰਟ ਰੈਸਟ ਕੀਤੀ ਸੀਗੀ। ਤੇ ਉਸ ਤੋਂ ਬਾਅਦ ਮਹਾਰਾਜ ਇੱਥੇ ਸਿੰਘਾਂ ਨੇ ਪਾਣੀ ਪੀਤਾ, ਘੋੜਿਆਂ ਨੇ ਪਾਣੀ ਪੀਣ ਤੋਂ ਬਾਅਦ ਜਿਹੜੇ ਇੱਥੋਂ ਅਗਲੇ ਪਿੰਡਾਂ ਵੱਲ ਸੰਗਤਾਂ ਨੇ ਚਾਲੇ ਪਾਤੇ ਸੀਗੇ ਗੁਰੂ ਮਹਾਰਾਜ ਜੀ ਨੇ। ਬਹੁਤ ਪਵਿੱਤਰ ਸਥਾਨ ਆ। ਤੇ ਸੰਗਤ ਜੀ, ਇੱਥੇ 35,000 ਸਿੰਘ ਸਿੰਘਣੀਆਂ ਸ਼ਹੀਦਾਂ ਨੂੰ ਲੈ ਕੇ ਇੱਥੇ ਸਥਾਨ ਵੀ ਬਣਾਇਆ ਹੋਇਆ ਵਾ, ਕਿਉਂਕਿ ਜਿਹੜਾ ਮੇਨ ਸਥਾਨ ਸੀ ਉਹ ਗੁਰਦੁਆਰਾ ਭਗਤੂਣਾ ਸਾਹਿਬ ਦੇ ਉੱਤੇ ਬਣਾਇਆ ਵਾ ਸੀਗਾ ਪਿਛਲੀ ਸਾਈਡ ਤੇ, ਬਟ ਉਸ ਤੋਂ ਬਾਅਦ ਸੰਗਤਾਂ ਨੇ ਉੱਥੋਂ ਕੀ ਕੀਤਾ, ਕੁਛ ਕੁ ਮਿੱਟੀ ਲਿਆ ਕੇ ਇੱਥੇ ਸਥਾਨ ਜਿਹੜਾ ਉਹ ਬਣਾ ਲਿਆ ਸੀਗਾ। ਇਸ ਸਥਾਨ ਦੇ ਉੱਪਰ 35,000 ਸਿੰਘ ਸਿੰਘਣੀਆਂ ਦਾ ਬਣਿਆ ਵਾ। ਤੇ ਬਾਕੀ ਸੰਗਤ ਜੀ, ਇੱਥੇ ਜਿਹੜਾ ਸਾਲਾਨਾ ਮੇਲਾ ਗਾ ਉਹ ਆਪਣੇ ਫਰਵਰੀ ਦੇ ਵਿੱਚ ਮਨਾਇਆ ਜਾਂਦਾ ਵਾ ਤੇ ਫਰਵਰੀ ਦੇ ਵਿੱਚ ਉਹ ਮੇਲਾ ਜਿਹੜਾ ਇੱਥੇ ਇਸ ਸਥਾਨ ਦੇ ਉੱਪਰ ਮਨਾਇਆ ਜਾਂਦਾ। ਤੇ ਅੰਮ੍ਰਿਤ ਸੰਚਾਰ ਵੀ ਹਰ ਸਾਲ ਤਕਰੀਬਨ ਉਹੀ ਦਿਨਾਂ ਦੇ ਵਿੱਚ ਜਿਹੜਾ ਅੰਮ੍ਰਿਤ ਸੰਚਾਰ ਹੁੰਦਾ ਗਾ। ਤੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਇੱਥੇ ਸੰਥਿਆ ਤੇ ਕੀਰਤਨ ਜਿਹੜਾ ਉਹਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ ਜੀ। ਸੋ ਆਓ ਸੰਗਤ ਜੀ, ਇੱਥੋਂ ਦੇ ਹੁਣ ਆਪਾਂ ਜਿਹੜੇ ਸੇਵਾਦਾਰ ਨੇ ਗਿਆਨੀ ਸੁਰਜੀਤ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਤਾਂ ਉਹਨਾਂ ਤੋਂ ਜਾਣੂ ਹੁੰਦੇ ਹਾਂ ਇੱਥੇ ਪਿੰਡ ਦੇ ਇਤਿਹਾਸ ਬਾਰੇ, ਨਗਰ ਪਿੰਡ ਗਹਿਲ ਦੇ ਤੇ ਇੱਥੋਂ ਗੁਰੂ ਘਰ ਦੇ ਇਤਿਹਾਸ ਬਾਰੇ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਤਿਹਾਸਕ ਨਗਰ ਪਿੰਡ ਗਹਿਲ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਵਿੱਚ ਬੈਠੇ ਹਾਂ ਤੇ ਆਓ ਇੱਥੋਂ ਦੇ ਆਪਾਂ ਸੇਵਾਦਾਰ ਗਿਆਨੀ ਸੁਰਜੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਇੱਥੋਂ ਦਾ ਇਤਿਹਾਸ ਕੀ ਆ ਤੇ ਇੱਥੇ ਕਿਹੜੇ ਦਿਹਾੜੇ ਮਨਾਏ ਜਾਂਦੇ ਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੰਗਤਾਂ ਨੂੰ ਇਹ ਦੱਸੋ ਵੀ ਜਿਹੜਾ ਆਪਣਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਦਾ ਇਤਿਹਾਸ ਕੀ ਹੈ ਜੀ?
ਇੱਥੇ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਚਿੱਟਿਆਂ ਬਾਜਾਂ ਵਾਲੇ ਹਰਗੋਬਿੰਦ ਸਾਹਿਬ ਜੀ ਆਪਦੀ ਫੌਜ ਦੇ ਨਾਲ, ਫੌਜ ਦੇ ਸਮੇਤ ਚੜ੍ਹਦੀ ਵਾਲੇ ਪਾਸੇ ਤੋਂ ਇੱਥੇ ਆਏ। ਇੱਥੇ ਆ ਕੇ ਜੀ ਸਾਡੇ ਪਿੰਡ ਦੀ ਇਹ ਫਿਰਨੀ ਹੈ ਜੋ ਇਹ ਨਾਲ ਦੀ ਫਿਰਨੀ ਲੰਘ ਰਹੀ ਆ, ਉਹ ਫਿਰਨੀ ਦੇ ਉੱਤੋਂ ਦੀ ਜਾ ਰਹੇ ਸੀਗੇ। ਜਿਹੜੇ ਸਥਾਨ ਤੇ ਆਪਾਂ ਹੁਣ ਇੱਥੇ ਬੈਠੇ ਹਾਂ ਜੀ, ਆਪਾਂ ਖੜ੍ਹੇ ਹਾਂ, ਇਸ ਸਥਾਨ ਤੇ ਇੱਕ ਪਹਿਲਾਂ ਬਹੁਤ ਵੱਡਾ ਛੱਪੜ ਹੁੰਦਾ ਸੀਗਾ।
ਛੱਪੜ ਤੋਂ ਬਾਅਦ ਸਾਡੇ ਨਗਰ ਨੇ ਇੱਥੇ ਸਰੋਵਰ ਵੀ ਬਣਾ ਦਿੱਤਾ ਸੀਗਾ। ਅਸੀਂ ਤਾਂ ਸਰੋਵਰ ਹੀ ਦੇਖਿਆ ਗਾ, ਪਰ ਜਦੋਂ ਉਸ ਵਕਤ ਗੁਰੂ ਸਾਹਿਬ ਇੱਥੇ ਲੰਘ ਰਹੇ ਸੀਗੇ ਜੀ, ਤਾਂ ਇਹ ਛੱਪੜ ਦੇ ਵਿੱਚ ਆ ਕੇ ਕੋਲੇ ਖੜ੍ਹ ਕੇ ਇਹਨਾਂ ਨੇ ਜੀ ਆਪਣੇ ਸਿੰਘਾਂ ਨੇ ਵੀ ਵਿਸ਼ਰਾਮ ਕੀਤਾ, ਹੱਥ ਮੂੰਹ ਧੋਤਾ ਤੇ ਘੋੜਿਆਂ ਨੂੰ ਪਾਣੀ ਪਿਆਇਆ ਤੇ ਗੁਰੂ ਸਾਹਿਬ ਇੱਥੇ ਆ ਕੇ ਕੁਝ ਟਾਈਮ ਦੇ ਲਈ ਬੈਠੇ, ਉਹਨਾਂ ਨੇ ਵਿਸ਼ਰਾਮ ਕੀਤਾ। ਜਿੱਥੇ ਆਪਾਂ ਸਾਹਮਣੇ Gurudwara sahib ਆਪਾਂ ਦੇਖ ਰਹੇ ਹਾਂ, ਇਹ Gurudwara sahib ਦਾ ਜਿੱਥੇ ਥੜਾ ਸਾਹਿਬ ਬਣਿਆ, ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਇੱਥੇ ਦੱਸਦੇ ਆ ਉਸ ਵਕਤ ਕੋਈ ਪੱਥਰ ਪਿਆ ਸੀ ਛੋਟਾ ਜਿਹਾ। ਉਸ ਪੱਥਰ ਤੇ ਥੋੜ੍ਹੇ ਸਮੇਂ ਦੇ ਲਈ ਬੈਠ ਕੇ ਉਹਨੇ ਵਿਸ਼ਰਾਮ ਕੀਤਾ। ਵਿਸ਼ਰਾਮ ਕਰਕੇ ਫਿਰ ਇੱਥੋਂ ਅਗਲੇ ਪਿੰਡ ਨੂੰ ਚਾਲੇ ਪਾ ਦਿੱਤੇ, ਜੋ ਕਿ ਇੱਥੇ ਪਿੰਡ ਨੇ ਕੋਈ ਪਹਿਲਾਂ ਗੌਰ ਨਹੀਂ ਸੀ ਕੀਤੀ, ਕੋਈ ਕਿਸੇ ਦਾ ਚਾਹ ਪਾਣੀ ਦਾ ਜਲ ਪਾਣੀ ਦਾ ਨਾਂ ਨਹੀਂ ਲਿਆ। ਪਰ ਜਦੋਂ ਇੱਥੋਂ ਲੰਘ ਕੇ ਥੋੜ੍ਹਾ ਜਿਹਾ ਅੱਗੇ ਗਾਹਾਂ ਖੇਤਾਂ ਵਿੱਚ ਜਾ ਵੜੇ, ਉੱਥੇ ਜਾ ਕੇ ਨਗਰ ਨੂੰ ਪਤਾ ਲੱਗਿਆ ਕਿ ਇੱਥੇ ਦੇ ਗੁਰੂ ਸਾਹਿਬ ਆਏ ਸੀ, ਆਪਾਂ ਤੋਂ ਭੁੱਲ ਹੋ ਗਈ, ਗਲਤੀ ਹੋ ਗਈ। ਫਿਰ ਇੱਥੋਂ ਸੰਗਤ ਨੇ ਕੁਛ ਰੋਡ ਪੱਤੀ ਨੇ, ਧਾਲੀਵਾਲ ਪੱਤੀ ਨੇ, ਵੱਧ ਤੋਂ ਵੱਧ ਉਪਰਾਲਾ ਹੋਇਆ ਗਹਿਲ ਪੱਤੀ ਦਾ। ਇਹਨਾਂ ਨੇ ਇੱਥੋਂ ਜਾ ਕੇ ਆਪਣੀਆਂ ਦੁੱਧ ਵਾਲੀਆਂ ਬਾਲਟੀਆਂ ਚੱਕ ਲਈਆਂ, ਡੋਲੂ ਭਰ ਲਏ, ਕਾੜ੍ਹਨੀਆਂ ਚੱਕ ਲਈਆਂ। ਉਦੋਂ ਕਿ ਬਹੁਤ ਦੁੱਧ ਜ਼ਿਆਦਾ ਹੁੰਦਾ ਸੀਗਾ, ਹਰ ਇੱਕ ਦੇ ਮੱਝਾਂ ਰੱਖੀਆਂ ਹੁੰਦੀਆਂ ਸੀ। ਜਾ ਕੇ ਖੇਤਾਂ ਦੇ ਵਿੱਚ ਗੁਰੂ ਸਾਹਿਬ ਦੇ ਚਰਨੀਂ ਪਏ, ਉੱਥੇ ਜਾ ਕੇ ਉਹਨੂੰ ਰੋਕਿਆ ਤੇ ਉੱਥੇ ਜਾ ਕੇ ਸੰਗਤਾਂ ਨੇ ਗੁਰੂ ਸਾਹਿਬ ਨੂੰ ਜਲ ਪਾਣੀ ਛਕਾਇਆ, ਦੁੱਧ ਪਿਆਇਆ ਅਤੇ ਇੱਥੇ ਫਿਰ ਉਸ ਤੋਂ ਬਾਅਦ ਜਲ ਪਾਣੀ ਛਕ ਕੇ ਗੁਰੂ ਸਾਹਿਬ ਅੱਗੇ ਚਾਲੇ ਪਾ ਗਏ। ਸੋ ਨਾਲ ਹੀ ਹੈ ਜੋ ਚੰਦੂਆਣਾ Gurudwara sahib, ਉੱਥੇ ਚੰਦੂਆਣਾ ਸਾਹਿਬ ਜਾ ਕੇ ਫਿਰ ਵਿਸ਼ਰਾਮ ਕੀਤਾ, ਉੱਥੇ ਜਾ ਕੇ ਬੈਠੇ। ਉੱਥੇ ਵੀ ਇੱਕ ਢਾਬ ਸੀ, ਉੱਥੇ ਜਾ ਕੇ ਇਸ਼ਨਾਨ ਪਾਣੀ ਕੀਤਾ, ਆਰਾਮ ਕੀਤਾ, ਵਿਸ਼ਰਾਮ ਕੀਤਾ।
ਤੇ ਬਾਬਾ ਜੀ, ਇੱਥੇ ਇੱਕ ਹੋਰ ਗੱਲ ਸੁਣਨ ਨੂੰ ਆਉਂਦੀ ਆ ਕਿ ਜਿਹੜੇ 35,000 ਸਿੰਘ ਸਿੰਘਣੇ ਜਿਹੜੇ ਇੱਥੇ ਸ਼ਹੀਦ ਹੋਏ ਸੀਗੇ, ਤੇ ਉਹਨਾਂ ਦੀ ਯਾਦ ਵਿੱਚ ਵੀ ਇੱਥੇ ਜਗ੍ਹਾ ਬਣੀ ਵੀ ਆ। ਉਹ ਜਿਹੜੀ ਜਗ੍ਹਾ ਇੱਥੇ ਕਿਹੜੀ ਜਗ੍ਹਾ ਦੱਸਦੇ ਵੀ ਉਹ ਪੁਰਾਣੀ ਨਹਿਰ ਕੋਲੇ ਆ, ਜਿਹੜੀ ਇੱਥੇ ਜਗ੍ਹਾ ਬਣਾਈ ਸੀ ਉਹ ਕਿਸ ਵਾਸਤੇ ਬਣਾਈ ਗਈ ਆ?
ਇੱਥੇ ਜੀ ਜੋ ਆਪਣੇ 1762 ਈਸਵੀ ਦੇ ਵਿੱਚ ਵੱਡਾ ਘੱਲੂਘਾਰਾ ਹੋਇਆ ਸੀਗਾ, ਉਸ ਵਕਤ ਜਿੱਥੇ ਘੱਲੂਘਾਰਾ ਹੋਇਆ ਸੀਗਾ ਉਹ ਭਗਤੂਣਾ ਸਾਹਿਬ ਦੇ ਪਿਛਲੇ ਪਾਸੇ ਸਿੰਘਾਂ ਦੇ ਸਥਾਨ ਬਣਿਆ ਹੋਇਆ ਜਗ੍ਹਾ ਜੀ। ਉੱਥੇ ਉਸ ਵਕਤ ਜੀ ਲੋਕ ਅਨਪੜ੍ਹ ਸੀਗੇ, ਜਿਵੇਂ ਮਰਜ਼ੀ ਲਾ ਲਓ ਤੁਸੀਂ, ਵੀ ਡਰਦੇ ਸੀਗੇ, ਉੱਧਰ ਨੂੰ ਜਾਂਦੇ ਨਹੀਂ ਸੀਗੇ। ਉੱਥੇ ਭੂਤਾਂ ਕਹਿੰਦੇ ਸੀਗੇ ਵੀ ਇੱਥੇ ਭੂਤਾਂ ਨੇ ਜੀ, ਇੱਥੇ ਸਥਾਨ ਵਧੀਆ ਨਹੀਂ ਗਾ। ਉੱਧਰ ਪੂਲੇ ਹੁੰਦੇ ਸੀ, ਝਾੜ ਬੜੇ ਹੁੰਦੇ ਸੀਗੇ, ਉਹ ਜ਼ਿਆਦਾ ਉੱਥੇ ਯਾਨੀ ਕਿ ਲੁੱਕ ਬਾਹਲੀ ਸੀ। ਉਹਦੇ ਕਾਰਨ ਕਰਕੇ ਸਾਡੇ ਲੋਕ ਉੱਧਰ ਨੂੰ ਜਾਂਦੇ ਨਹੀਂ ਸੀ। ਫਿਰ ਉੱਥੋਂ ਜੀ ਪੰਜ ਟੋਕਰੇ ਭਰ ਕੇ ਲਿਆਂਦੇ, ਪੰਜ ਬੱਠਲ ਭਰ ਕੇ ਲਿਆਂਦੇ ਮਿੱਟੀ ਦੇ। ਮਿੱਟੀ ਦੇ ਲਿਆ ਕੇ ਜੀ ਇੱਥੇ ਆਹ ਜੋ ਆਪਣੇ ਇੱਕ ਜਗ੍ਹਾ ਬਣੀ ਹੋਈ ਹੈ ਜੀ ਇੱਥੇ, ਇਹਨੂੰ ਅਸੀਂ ਸ਼ਹੀਦਾਂ ਦਾ ਸਥਾਨ ਕਹਿੰਦੇ ਹਾਂ, ਸਿੰਘਾਂ ਸ਼ਹੀਦਾਂ ਦਾ ਗੁਰਦੁਆਰਾ ਸਥਾਨ ਕਹਿੰਦੇ ਹਾਂ। ਇੱਥੇ ਅਸੀਂ ਉਦੋਂ ਫਿਰ ਸੰਗਤ ਨੇ ਇੱਥੇ ਲਿਆ ਕੇ ਮਿੱਟੀ ਸਿੱਟੀ ਜੀ। ਮਿੱਟੀ ਸਿੱਟ ਕੇ ਜੀ ਫਿਰ ਇਹ ਸਥਾਨ ਬਣਾਇਆ, Gurudwara sahib ਬਣਾਇਆ। ਇਹ ਵੀ ਸਥਾਨ ਥੋੜ੍ਹਾ ਚਿਰ ਹੀ ਹੋਇਆ ਇਹਨੂੰ ਬਣੇ ਨੂੰ ਜੀ, ਯਾਨੀ ਕਿ ਜਿਵੇਂ ਮੰਨ ਲਓ ਗੱਲ ਜੀ, ਮੇਰੇ ਬਾਪੂ ਹੁਣਾਂ ਦੀ ਉਮਰ ਕਹਿੰਦੇ ਸੀਗੇ 105 ਸਾਲ ਦੇ ਹੋ ਕੇ ਮਰੇ ਜੀ, ਚੜ੍ਹਾਈ ਕੀਤੀ। ਉਹਨਾਂ ਨੇ ਇਹ ਸਾਰਾ ਸਥਾਨ ਜੀ ਦੇਖਿਆ ਗਾ, ਬਣਾਇਆ ਗਾ। ਇੱਥੇ ਛੱਪੜ ਵੀ ਉਹਨਾਂ ਨੇ ਦੇਖਿਆ ਗਾ, ਤਲਾਬ ਵੀ ਦੇਖਿਆ ਗਾ। ਜੋ ਇਹ Gurudwara sahib ਪਾਸੇ ਦਾ ਬਣਿਆ ਵਾ, ਇਹ ਵੀ ਉਹਨਾਂ ਦੀ ਸੁਰਤ ਵਿੱਚ ਹੀ ਬਣਿਆ ਜੀ।
ਤੇ ਇੱਥੇ ਜੀ ਫਿਰ ਸੰਗਤ ਨੇ ਉੱਥੋਂ ਮਿੱਟੀ ਲਿਆ ਕੇ ਇੱਥੇ ਜਗ੍ਹਾ ਬਣਾ ਲਈ ਕਿ ਇੱਥੇ ਟੇਕਣ ਲੱਗੇ ਸੀ ਮੱਥਾ, ਇਸ ਕਰਕੇ ਵੀ ਉੱਧਰ ਕੋਈ ਲੋਕ ਜਾਂਦੇ ਨਹੀਂ ਸੀਗੇ, ਡਰਦੇ ਸੀਗੇ।
ਜੀ।
ਹੁਣ ਇੱਥੇ ਜੀ ਇਸ ਤਰ੍ਹਾਂ ਦਾ ਜਗ੍ਹਾ ਬਣਾਈ ਹੋਈ ਹੈ ਜੀ।
ਮਤਲਬ ਜਿਹੜੇ ਪਹਿਲਾਂ ਜਿਹੜਾ ਉੱਥੇ ਘੱਲੂਘਾਰਾ ਵੱਡਾ ਹੋਇਆ ਸੀਗਾ, ਉਹ ਆਪਣੇ ਜਿਹੜਾ ਭਗਤ ਨਾਲ Gurudwara sahib ਉਹਦੇ ਮਗਰ ਹੋਇਆ ਸੀਗਾ, ਤੇ ਬਟ ਜਿਹੜੀ ਸੰਗਤਾਂ ਨੇ ਇੱਥੇ ਜਗ੍ਹਾ ਲਿਆ ਕੇ ਇੱਥੇ ਬਣਾ ਲਈ ਸੀਗੀ, ਮਿੱਟੀ ਉੱਥੋਂ ਲਿਆ ਕੇ ਵੀ ਜਿਹੜੇ ਸੰਗਤ ਇੱਥੇ ਪਹਿਲਾਂ ਮੰਨਣ ਲੱਗ ਗਏ ਸੀਗੀਆਂ, ਤੇ ਬਟ ਹੁਣ ਉਹ ਜਗ੍ਹਾ ਜਿਹੜੀ ਹੋਂਦ ਦੇ ਵਿੱਚ ਆ ਗਈ ਹੈ, ਜਿਹੜਾ ਉੱਥੇ ਉਹ ਸਥਾਨ ਇਹਨਾਂ ਨੇ ਨਗਰ ਪਿੰਡ ਗਹਿਲ ਵੱਲੋਂ ਉਹ ਬਣਾਇਆ ਗਿਆ। ਤੇ ਬਾਬਾ ਜੀ, ਇੱਕ ਸੰਗਤਾਂ ਨੂੰ ਇਹ ਦੱਸੋ, ਜਿਹੜਾ ਆਪਣੇ ਇੱਥੇ ਦਿਹਾੜਾ ਗਾ ਜਿਹੜਾ Gurudwara sahib ਵਿੱਚ ਮਨਾਇਆ ਜਾਂਦਾ, ਉਹ ਕਿਹੜਾ ਦਿਹਾੜਾ ਮਨਾਇਆ ਜਾਂਦਾ ਜੀ?
ਇੱਥੇ ਜੀ ਹਰ ਇੱਕ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਜੀ। ਦੇਸੀ ਮਹੀਨਾ ਸੰਗਰਾਂਦ ਦਿਹਾੜਾ ਮਨਾਉਂਦੇ ਆ ਜੀ ਅਸੀਂ। ਹਰ ਇੱਕ ਮਹੀਨੇ ਬਾਅਦ ਸੰਗਰਾਂਦ ਦਿਹਾੜੇ ਮਨਾਏ ਜਾਂਦੇ ਨੇ। ਜੋ ਇੱਥੇ ਜੀ ਵੱਡਾ ਪ੍ਰੋਗਰਾਮ ਮਨਾਇਆ ਜਾਂਦਾ ਹੈਗਾ, ਉਹ ਜੀ 21, 22, 23 ਫਰਵਰੀ ਦਾ ਹੁੰਦਾ ਹੈਗਾ। ਯਾਨੀ ਕਿ ਪੱਕੀ ਤਰੀਕ ਤਾਂ ਨਹੀਂ ਹੁੰਦੀ ਗੀ। 10, 11, 12 ਫੱਗਣ ਇਹ ਪੱਕਾ ਹੁੰਦਾ ਹੈਗਾ ਜੀ। 10 ਫੱਗਣ ਦਾ ਨਗਰ ਕੀਰਤਨ ਹੁੰਦਾ ਜੀ, 11, 12 ਦੇ ਦੀਵਾਨ ਹੁੰਦੇ ਆ। ਇਹ ਦੇਸੀ ਮਹੀਨਾ ਇਹਦਾ ਨਾਲ ਪੱਕਾ ਰਹਿੰਦਾ ਜੀ, ਇਹ ਤਰੀਕ ਪੱਕੀ ਆ। ਉਹਦੇ ਵਿੱਚ 21, 22, 23 ਵੀ ਆ ਜਾਂਦੀ ਹੈ ਤੇ 22, 23, 24 ਵੀ ਆ ਜਾਂਦੀ ਆ। ਤੇ ਇਸ ਕਰਕੇ ਇੱਥੇ ਜੀ ਉਹਦਾ ਜਿਹੜੇ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ ਦੀਵਾਨ ਇੱਥੇ ਲੱਗਦੇ ਇਸ Gurudwara sahib ਜੀ, ਕਿਉਂਕਿ ਫਿਰ ਪਹਿਲਾਂ ਆਪਾਂ ਦੱਸ ਹੀ ਦਿੱਤਾ ਵੀ ਉੱਧਰ ਤਾਂ ਜਗ੍ਹਾ ਹੁੰਦੀ ਨਹੀਂ ਸੀ ਉਦੋਂ ਪਹਿਲਾਂ, ਸਾਰੇ ਝਾੜਨ ਵਾਲਾ ਹੁੰਦਾ ਸੀਗਾ। ਇੱਥੇ ਥਾਨ ਵਧੀਆ ਸਾਫ਼ ਸੁਥਰਾ ਸੀਗਾ, ਇੱਥੇ ਮਨਾਇਆ ਜਾਂਦਾ ਗਾ। ਇੱਕ ਤਾਂ ਜੀ ਇੱਥੇ ਜਦੋਂ ਆਪਾਂ ਹਰ ਸਾਲ ਬਾਅਦ ਜੋੜ ਮੇਲਾ ਮਨਾਉਂਦੇ ਆ 12 ਫੱਗਣ ਨੂੰ, ਤੇ ਵੱਡੀ ਪੱਧਰ ਤੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਂਦਾ ਜੀ। ਅੰਮ੍ਰਿਤ ਦੇ ਬਾਟੇ ਦੇ ਵਿੱਚ ਇੱਥੇ ਸਾਰੇ ਕਕਾਰ ਆਪਾਂ ਜੀ ਤੇ ਉਸ ਆਪਾਂ ਸਿੰਘਾਂ ਨੂੰ ਫ੍ਰੀ ਦਿੰਦੇ ਆ ਜੀ, ਸੇਵਾ ਵਿੱਚ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਹੀ ਆਪਣੇ ਇਸ ਗੁਰਦੁਆਰਾ ਵਿੱਚ ਦੋਨੇ ਟਾਈਮ ਸੁਬਾਹ ਸ਼ਾਮ ਕਥਾ ਹੁੰਦੀ ਆ। ਸੁਬਾਹ ਹੁੰਦੀ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ ਲੜੀਵਾਰ ਚੱਲ ਰਹੀ ਹੈ ਜੀ, ਸ਼ਾਮ ਨੂੰ ਇਤਿਹਾਸ ਦੀ ਸਭਾ ਕਥਾ ਚੱਲ ਰਹੀ ਹੈ ਜੀ। ਅਤੇ ਬੱਚਿਆਂ ਨੂੰ ਸੰਥਿਆ ਕਰਵਾਈ ਜਾਂਦੀ ਆ, ਵਧੀਆ ਪਾਠੀ ਬਣਾਏ ਜਾਂਦੇ ਨੇ, ਗੁਰੂ ਪਿਆਰੇ ਸੰਥਿਆ ਕਰਵਾ ਰਹੇ ਆ, ਕਥਾ ਕਰ ਰਹੇ ਨੇ। ਬਹੁਤ ਵੱਡੇ ਉੱਦਮ ਉਪਰਾਲਾ ਗਾ, ਨਗਰ ਦਾ ਵੀ ਉਪਰਾਲਾ ਗਾ, ਉਹਦੇ ਨਾਲ ਸਹਿਯੋਗ ਦੇ ਰਿਹਾ ਸੰਗਤਾਂ ਨੂੰ। ਅਤੇ ਮੈਂ ਵੀ ਇਹੀ ਬੇਨਤੀ ਕਰੂੰਗਾ ਜੀ, ਜੋ ਸਾਰੀਆਂ ਸੰਗਤਾਂ ਨੂੰ ਡੇਰੇਬਾਜ਼ ਦੇ ਨਾਲ ਜੁੜ ਕੇ ਪਾਸੇ ਹੋ ਕੇ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਅਤੇ ਕਥਾ ਵਗੈਰਾ, ਕੀਰਤਨ ਵਗੈਰਾ ਸਿੱਖੀਏ ਤੇ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਛਕੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਸਿੰਘ ਸਜੀਏ।
ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸੀ ਸਥਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਗਹਿਲ। ਤੇ ਹੋਰ ਪਿੰਡ ਗਹਿਲ ਦੇ ਜਿਹੜੇ ਧਾਰਮਿਕ ਸਥਾਨ, ਉਹਨਾਂ ਦੀ ਵੀਡੀਓ ਵੀ ਆਪਣੇ YouTube channel ਤੇ ਪਾਈਆਂ ਹੋਈਆਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਅਗਲੀ ਕਿਸੇ ਵੀਡੀਓ ਦੇ ਵਿੱਚ ਆਪਾਂ ਕਿਸੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਮੇਲੇ ਕਰਵਾਵਾਂਗੇ। ਤੇ ਤਦ ਤੱਕ ਲਈ ਸਾਡੇ ਲਈ ਬਣੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।